ਹੈ। ਅੱਜ ਮੈਨੂੰ ਘਰੋਂ ਬਾਹਰ ਕੱਢੇ, ਮੇਰੀ ਧੀ ਨੂੰ ਨਾਲ ਕੱਢੇ, ਮੈਂ- ਮੈਂ ਧੀ ਤੇ ਲੈ ਕੇ ਜਾਵਾਂ ਪੁੱਤ ਨੂੰ।
ਨਹੀਂ, ਕਾਰਨ?
ਸਾਡੇ ਤੇ ਅਤਿਆਚਾਰ ਕਰਦੇ ਆ, ਮਾਰ ਕੁੱਟ ਇਹ ਕਰਦੇ, ਕੈਮਰੇ ਲਾਏ। ਆਹ ਦੇਖੋ, ਇੱਥੇ ਕੌਣ ਕੈਮਰਾ ਲਾਉਂਦਾ? ਆਹ ਕੈਮਰਾ ਤੋੜਿਆ, ਠੀਕ ਹੈ ਨਾ? ਫਿਰ ਇੱਥੇ ਬਾਹਰ ਲਾਇਆ ਸੀ ਕੈਮਰਾ ਉੱਥੇ।
ਸਮਾਜ ਦੇ ਵਿੱਚ ਮਾਂ ਪਿਓ ਨੂੰ ਵੱਡੀਆਂ ਉਮੀਦਾਂ ਹੁੰਦੀਆਂ ਨੇ ਆਪਣੇ ਬੱਚਿਆਂ ਤੋਂ, ਆਪਣੀ ਔਲਾਦ ਤੋਂ, ਕਿ ਬਜ਼ੁਰਗ ਅਵਸਥਾ ਦੇ ਵਿੱਚ ਬੁੱਢੇ ਬਾਰੇ ਜਿਹੜੀ ਉਹਨਾਂ ਦੀ ਔਲਾਦ ਹੈ, ਉਹਨਾਂ ਦੇ ਧੀਆਂ ਪੁੱਤਰ ਨੇ, ਉਹਨਾਂ ਦੀ ਸੇਵਾ ਕਰਨਗੇ। ਇਹ ਹਰ ਇੱਕ ਮਾਪਿਆਂ ਦਾ ਜਿਹੜਾ ਵਾ ਇਹ ਉਮੀਦ ਹੁੰਦੀ ਆ ਤੇ ਆਸ ਹੁੰਦੀ ਆ। ਪਰ ਜੇਕਰ ਬਜ਼ੁਰਗ ਅਵਸਥਾ ਦੇ ਵਿੱਚ ਸੇਵਾ ਕਰਨ ਦੀ ਬਜਾਏ ਬੱਚਿਆਂ ਵੱਲੋਂ ਜਾਂ ਨੂੰਹਾਂ ਵੱਲੋਂ, ਪਰਿਵਾਰ ਵੱਲੋਂ ਬਜ਼ੁਰਗਾਂ ਨੂੰ ਧੱਕੇ ਦਿੱਤੇ ਜਾਣ, ਧੱਕੇ ਦੇ ਕੇ ਸੇਵਾ ਕਰਨ ਦੀ ਬਜਾਏ ਘਰ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ ਜਾਵੇ, ਤਾਂ ਫਿਰ ਉਸ ਬਜ਼ੁਰਗ ਮਾਪਿਆਂ ਦੇ ਉੱਪਰ ਕੀ ਬੀਤਦੀ ਆ? ਇਹ ਤਾਂ ਕਹਿੰਦੇ ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ gurdaspur ਦੇ ਪਿੰਡ ਮੁੰਨਣ ਖੁਰਦ ਤੋਂ ਉਸ ਵੇਲੇ ਸਾਹਮਣੇ ਆਉਂਦਾ ਜਦੋਂ ਇੱਕ ਬਜ਼ੁਰਗ ਮਾਤਾ ਜਿਹੜੀ ਆ ਉਹ ਪਰਿਵਾਰ ਵੱਲੋਂ, ਨੂੰਹਾਂ ਵੱਲੋਂ ਸਤਾਈ ਹੋਈ ਆ। ਮਾਤਾ ਦੇ ਦੋਸ਼ ਨੇ। ਮਾਤਾ ਜਿਹੜੀ ਭਾਵੁਕ ਹੋ ਕੇ ਜਿਹੜੀ ਆ ਮੀਡੀਆ ਦੇ ਸਾਹਮਣੇ ਦੋਸ਼ ਲਗਾ ਰਹੀ ਆ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇੱਕ ਲੋਡ ਵਾਲਾ ਛੋਟਾ ਹਾਥੀ ਆ ਜਿਹੜਾ ਉਹ ਮਜਬੂਰ ਹੋ ਕੇ, ਆਪਣੇ ਪਰਿਵਾਰ ਤੋਂ ਦੁਖੀ ਹੋ ਕੇ ਮਾਤਾ ਵੱਲੋਂ ਜਿਹੜਾ ਲੋਡ ਕੀਤਾ ਗਿਆ ਸਮਾਨ ਹੈ, ਸੋ ਉਹ ਮੀਡੀਆ ਦੇ ਸਾਹਮਣੇ ਜਿਹੜਾ ਵਾ ਕੁਝ ਮਾਤਾ ਆਪਣੇ ਦਿਲ ਦੇ ਜਿਹੜੇ ਵਲਵਲੇ ਨੇ ਉਹ ਰੱਖਣਾ ਚਾਹੁੰਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ, ਅ, ਕੀ ਮਜਬੂਰੀ ਬਣ ਗਈ ਘਰ ਛੱਡ ਕੇ ਜਾਣ ਦੀ?
ਮੈਨੂੰ ਨਹੀਂ ਰਹਿਣ ਦੇ, ਕਹਿੰਦੇ ਤੈਨੂੰ ਰਹਿਣ ਦੇਣਾ, ਤੈਨੂੰ ਨਾ ਤੇਰਾ ਸਮਾਨ ਦੇਣਾ। ਜੋ ਮੈਂ ਸਮਾਨ ਬਣਾ ਕੇ ਕਮੇਟੀਆਂ ਪਾ ਪਾ ਕੇ ਬਣਾ ਕੀਤਾ ਬਣਾ ਕੇ ਮੈਂ ਇਹਦੇ ਬਾਅਦ ਸਭ ਕੁਝ ਕੀਤਾ ਹੈ। ਅੱਜ ਮੈਨੂੰ ਘਰੋਂ ਬਾਹਰ ਕੱਢੇ, ਮੇਰੀ ਧੀ ਨੂੰ ਨਾਲ ਕੱਢੇ, ਮੈਂ- ਮੈਂ ਧੀ ਤੇ ਲੈ ਕੇ ਜਾਵਾਂ ਪੁੱਤ ਨੂੰ।
ਨਹੀਂ, ਕਾਰਨ ਕੀ ਆ? ਤੁਹਾਡੇ ਪੁੱਤਰ ਕਿੰਨੇ ਨੇ?
ਦੋ ਬੇਟੇ ਆ।
ਕੀ ਕੀ ਨਾਂ ਤੁਹਾਡੇ ਬੇਟਿਆਂ ਦਾ?
ਇੱਕ ਨਾ ਸੁਖ ਸੁਖਵਿੰਦਰ ਤੇ ਇੱਕ ਨਾ ਰਵੀ- ਰਵੀਰ ਸਿੰਘ।
ਤੁਹਾਡਾ ਨਾਮ ਕੀ ਆ?
ਰੰਜਨਾ ਕੁਮਾਰੀ।
ਤੇ ਤੁਹਾਡੇ ਪਤੀ?
ਕਰਨ ਸਿੰਘ।
ਤੇ ਕਰਨ ਸਿੰਘ ਹੈਗੇ ਨੇ?
ਪੂਰੇ ਹੋ ਗਏ, ਉਹਨੂੰ ਵੀ ਮਾਰ ਮਾਰ ਕੇ ਬਾਹਰ ਕੱਢ ਹਟਿਆ ਵਿਚਾਰਾ, ਪੁੰਨੇ ਹੀ ਪੂਰਾ ਹੋ ਗਿਆ। ਉਹਨੂੰ ਵੀ ਨੀ ਜਨਾਨੀਆਂ ਸਭ ਇੱਥੇ ਖੜੀਆਂ, ਪੁੱਛ ਲੋ ਕਿੱਦਾਂ ਮਾਰਦੇ ਪੁੱਤਰ।
ਅੱਛਾ, ਉਹ ਤੁਹਾਡੇ ਜਿਹੜੇ ਪਤੀ ਸੀਗੇ
ਉਹਨੂੰ ਵੀ ਮਾਰਦੇ ਵਿਚਾਰੇ ਦੁਖੀ ਦਾ ਪੁੰਨੇ ਚੱਲ ਗਏ ਸਿਕਿਉਰਿਟੀ ਗਾਰਡ ਚ।
ਸਿਕਿਉਰਿਟੀ ਗਾਰਡ 'ਚ।
ਹਾਂਜੀ, ਪੈਨਸ਼ਨ ਹੀ ਆਈ, ਕੋਠੇ ਪਾਈ ਇਹਦੇ ਵਾਸਤੇ ਪਾਈ ਇਹਨੇ ਫਿਰ।
ਕਿੰਨੇ ਸਾਲ ਹੋਏ ਉਹਨਾਂ ਨੂੰ ਪੂਰੇ ਹੋਣਿਆਂ ਨੂੰ?
ਚਾਰ ਸਾਲ ਚਵਰੀ ਨਹੀਂ ਕਰਨ ਦਿਆ ਤੇ ਉਧਰ ਤੁਹਾਨੂੰ ਫੋਨ ਕੀਤਾ ਨਾ।
ਨਹੀਂ, ਹੁਣ ਤੁਹਾਡੀ ਮਾਰ ਕੁਟਾਈ ਦਾ ਮੁੱਖ ਕਾਰਨ ਕੀ ਹੈ? ਕਿਉਂ ਤੰਗ ਪਰੇਸ਼ਾਨ ਕੀਤਾ ਜਾਂਦਾ ਤੁਹਾਨੂੰ?
ਕਹਿੰਦੇ ਜਿੱਥੇ ਮਰਜ਼ੀ ਕੁੜੀ ਲੈ ਕੇ ਚੱਲ ਜਾ, ਕੁੜੀ ਨੂੰ ਕੱਢ ਦੇ ਘਰੋਂ, ਤੂੰ ਵੀ ਨਿਕਲ ਜਾ। ਤਾਂ ਹਾਂ, ਬੇਟੀ ਮੈਂ ਸੱਦੀ।
ਅੱਛਾ, ਤੁਹਾਡੀ ਲੜਕੀ ਬੇਟੀ ਜਿਹੜੀ ਤੁਹਾਡੇ ਕੋਲ ਰਹਿ ਰਹੀ ਹੈ?
ਹਾਂਜੀ, ਮੈਂ ਆਪਣੇ ਕੋਲ ਸੱਦੀ। ਮੇਰੇ ਕੋਲ ਨਹੀਂ ਕੰਮ, ਬਾਂਹ ਤੋਂ ਟੁੱਟ ਗਈ ਸੀ ਮੇਰੇ, ਦੋ ਸਾਲ ਹੋ ਗਏ, ਮੇਰੇ ਕੋਲ ਨਹੀਂ ਰੋਟੀ।
ਅੱਛਾ,
ਇਹ ਸਾਰਿਆਂ ਪੁੱਛ ਲਓ, ਗ- ਗਲੀਆਂ 'ਚ ਘੁੰਮਦੀ ਇੱਧਰ, ਰੋਟੀ ਨਹੀਂ ਮੇਰੇ ਕੋਲ ਪੱਕਦੀ, ਲੋਕਾਂ ਦੀ ਘਰੀ ਖਾਂਦੀ ਜਾ ਜਾ ਕੇ ਰੋਟੀ।
ਨਹੀਂ ਤੁਸੀਂ ਕੋਈ ਭੈਣ ਭਰਾ, ਰਿਸ਼ਤੇਦਾਰ ਮੀਡੀਆ ਦੇ ਅ, ਜਿਹੜਾ ਵਾ ਸਾਹਮਣੇ ਆਉਣ ਤੋਂ ਪਹਿਲਾਂ?
ਰਿਸ਼ਤੇਦਾਰ ਵੀ ਖਾਣੇ ਵਾਲੇ ਭਾਜੀ, ਰਿਸ਼ਤੇਦਾਰ ਵੀ ਕੋਈ ਨਹੀਂ ਬਣਦਾ। ਜਿੱਲੇ ਮੇਰਾ ਬੰਦਾ ਜਿੰਦਾ, ਮੇਰੇ ਭੈਣ ਭਰਾ ਸਾਰੇ ਪੁੱਛ ਲਓ, ਜਨਾਨੀਆਂ ਸਾਰੀਆਂ ਇੱਥੇ ਖੜੀਆਂ।
ਠੀਕ, ਹਾਂਜੀ,
ਭੈਣ ਭਰਾ ਮਹੀਨਾ ਮਹੀਨਾ, ਦੋ ਦੋ ਮਹੀਨੇ ਰਹਿ ਕੇ ਜਾਂਦੇ। ਮੈਂ- ਜਦੋਂ ਮੇਰਾ ਬੰਦਾ ਪੂਰਾ, ਮੈਨੂੰ ਕਿਹਾ ਨਹੀਂ ਪੁੱਛਿਆ, ਚਾਰ ਸਾਲ ਹੋ ਗਏ ਆ।
ਠੀਕ। ਨਹੀਂ, ਪਿੰਡ 'ਚ ਜਿਵੇਂ ਅ, ਪੰਜ ਮੋਤਬਾਰਾਂ ਵੱਲੋਂ ਜਾਂ ਆਂਢ ਗੁਆਂਢ ਵੱਲੋਂ?
ਕੋਈ ਮੌਤ ਵਾਲੇ ਮੌਤ ਵਾਲੇ ਹੁੰਦੇ, ਬੱਚੇ ਹੋਣ ਵਾਲੇ, ਬੱਚੇ ਹੋਣ ਵਾਲੇ ਤੇ ਮੈਨੂੰ ਮਾਰ ਛੱਡੋ, ਫਿਰ ਉਹਦੀ ਕੁੜੀ ਨੂੰ ਮਾਰ ਛੱਡੋ।
ਅੱਛਾ, ਜਾਣੀ ਉਹਨਾਂ ਨੂੰ ਦੁੱਖ ਇਹ ਆ ਕਿ ਲੜਕੀ ਇੱਥੇ ਕਿਉਂ ਰਹਿੰਦੀ ਹੈ।
ਫਿਰ ਹੋ ਸਕਦੇ। ਹਾਂਜੀ, ਜੋ ਗੁ- ਗੁੜੀਆ ਬੱਬਰ ਲੈ ਕੇ ਹੁਣ ਇੱਥੇ ਜਾ ਰਹੀਆਂ।
ਤੇ ਹੁਣ ਤੁਹਾਡੇ ਬੇਟੇ ਇੱਥੇ ਨੇ?
ਉੱਚੀ ਬੱਚੇ ਬੇਟੇ ਨਹੀਂ, ਬੇਟੇ ਉਹ ਫੋਨ ਕਰਕੇ ਹੁਣ ਵੀ ਕਹਿੰਦਾ ਤੁਹਾਨੂੰ ਪੜ੍ਹ ਦੇਣਾ।
ਨਹੀਂ, ਹੁਣ ਘਰੋਂ ਘਰੋਂ ਕੌਣ ਕੱਢ ਰਿਹਾ? ਨੂੰਹਾਂ ਤੁਹਾਡੀਆਂ?
ਨੂੰਹਾਂ।
ਕੀ ਕੀ ਨਾਂ ਤੁਹਾਡੀ ਨੂੰਹ ਦਾ?
ਇੱਕ ਨਾ ਸਬਾਨੀ, ਇੱਕ ਨਾ ਰੋਜੀ।
ਠੀਕ ਹੈ, ਤੇ ਮਾਰਕਟਾਈ ਦੇ ਵੀ ਤੁਸੀਂ ਦੋਸ਼ ਲਗਾ ਰਹੇ ਹੋ, ਮਾਰਕਟਾਈ ਵੀ ਹੁੰਦੀ ਸੀ ਤੁਹਾਡੀ?
ਹਾਂਜੀ ਹਾਂਜੀ, ਮਾਂ ਕਟਾਈ ਕਰਦੇ ਆ।
ਠੀਕ ਹੈ, ਤੇ ਜਦੋਂ ਮਾਰਕਟਾਈ ਹੁੰਦੀ ਤੁਸੀਂ ਕੋਈ ਉਹਦੀ ਸ਼ਿਕਾਇਤ ਨਹੀਂ ਕੀਤੀ ਕਦੀ ਕਿਤੇ?
ਸ਼ਿਕਾਇਤ ਦੋ ਥਾਣੇ ਗਏ, ਥਾਣੇ ਵਾਲੇ ਕੋਈ ਸਾਡੇ ਕੋਲ ਸੁਣਿਆ ਨਹੀਂ ਕਿਸੇ ਨੇ। ਉਹ ਕਹਿੰਦੇ ਬੱਚੇ ਹੋਣ ਵਾਲੇ ਨੇ, ਤੰਗ ਕਰੋ।
ਸੁਣਵਾਈ ਨਹੀਂ ਹੈਗੀ। ਨਹੀਂ, ਹੁਣ ਤੁਸੀਂ ਘਰ ਛੱਡ ਕੇ ਭਰੇ ਮਨ ਨਾਲ ਕਿੱਥੇ ਜਾ ਰਹੇ ਹੋ?
ਹੁਣ ਅਸੀਂ ਚੱਲੇ ਹਾਂ ਇੱਥੇ ਉੱਚੀ ਬੱਸੀ।
ਉੱਚੀ ਬੱਸੀ ਜਾ ਰਹੇ ਹੋ, ਜਾਣੀ ਕੋਈ ਅ, ਕਿਸੇ ਰਿਸ਼ਤੇਦਾਰ ਕੋਲ ਜਾਂ ਕਿਰਾਏ ਤੇ ਰਹਿ ਕਿਰਾਏ ਤੇ ਰਹਿ ਰਹੇ ਹੋ?
ਹਾਂਜੀ, ਨ ਕਿਰਾਏ ਤੇ। ਹਾਂਜੀ, ਬੱਚੇ ਪੜ੍ਹ ਲਾਏ, ਪੜ੍ਹਨੇ ਪਾਏ ਦੇ ਬੱਚਿਆਂ ਨੂੰ ਖੱਜਲ ਖਰਾਬ ਕਰਨੇ, ਮੇਰੇ ਜ਼ਿੰਮੇਵਾਰੀ ਤੇ ਉਹਨਾਂ ਮੇਰੇ ਬੱਚੇ ਲਿਆਂਦੇ।
ਕੀ ਮੰਗ ਕੀ ਕਰਦੇ ਅਸਲੇ?
ਕਹਿੰਦੇ ਘਰ ਛੱਡ ਕੇ ਚੱਲ ਜਾ, ਨਾ ਕੁੜੀ ਇੱਥੇ ਰਹਿਣ ਦੇਣਾ, ਤੈਨੂੰ ਰਹਿਣ ਦੇਣਾ। ਸਾਡੇ ਬਾਅਦ ਸਾਡੇ ਪਿਓ ਨੇ ਪਾਏ ਦੇ ਆ।
ਠੀਕ ਹੈ ਜੀ।
ਮੇਰੇ ਨਾਂ ਤੇ ਸਭ ਕੁਛ ਹੋਏ ਤੱਕ ਤੇ।
ਅੱਛਾ ਜੀ, ਘਰ ਵੀ ਤੁਹਾਡੇ ਨਾਂ ਤੇ ਹੈ।
ਹਾਂਜੀ, ਨਾ ਮੇਰੇ ਤੇ ਜਗ੍ਹਾ ਮੈਂ ਲਈ ਮੁੱਲ ਲੈ ਕੇ ਪਾਈ, ਪੁੱਛ ਲਓ ਉਹਨਾਂ ਦੇ, ਇਹਦੇ ਕੋਲ ਜਗ੍ਹਾ ਲਈ, ਘਰ ਵਾਲਿਆਂ ਕੋਲ ਜਗ੍ਹਾ ਲਈ ਮੈਂ ਮੁੱਲ।
ਮਤਲਬ ਹੁਣ ਤੰਗ ਤਾਂ ਪਰੇਸ਼ਾਨੀ ਜਿਹੜੀ ਆ ਮਾਰਕੀਟ ਆਈ ਆ ਤੇ ਉਹਦਾ ਕਰਕੇ ਪਰੇਸ਼ਾਨ ਹੋ ਕੇ ਜਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਸਮਾਨ ਨਹੀਂ ਚੁੱਕਣ ਦਿਆ ਦੀਆਂ ਮੈਨੂੰ ਹੁਣ। ਹਾਂਜੀ, ਮੈਂ ਕੀ- ਕੀਤਾ ਪਾ ਪਾ ਕੇ।
ਸਮਾਨ ਨਹੀਂ ਚੁੱਕਣ? ਅੱਛਾ, ਤੁਹਾਡਾ ਆਪਣਾ ਸਮਾਨ ਵੀ ਨਹੀਂ ਚੁੱਕਣ ਦੇਣ ਦੇ।
ਹਾਂਜੀ, ਕਿਸ ਕਿਸ਼ਤਾਂ ਪਾ ਕੇ ਮੈਂ ਮਸ਼ੀਨ ਲੈ ਲਈ, ਕੱਪੜੇ ਧੋਣ ਵਾਲੀ, ਫਰਿੱਜ ਲੈ ਲਈ ਹੈ, ਸਿਲੰਡਰ ਸਭ ਕੁਛ ਮੈਂ ਕਿਸ਼ਤਾਂ ਦਾ ਲਿਆ।
ਹਾਂਜੀ,
ਜੋ ਵੀ ਅੰਦਰ ਤੁਸੀਂ ਜਾ ਕੇ ਦੇਖ ਸਕਦੇ ਹੋ, ਪੱਖੇ ਲਾਏ, ਮੈਂ ਕਿਸ਼ਤਾਂ ਪਾ ਪਾ ਕੇ, ਜਿਹਨੂੰ ਮਰਜ਼ੀ ਪੁੱਛ ਲਓ, ਕਿਸ਼ਤਾਂ ਕਿੱਥੇ ਕਿੱਥੇ ਪਾਉਂਦੀ ਮੈਂ।
ਠੀਕ ਹੈ ਜੀ। ਤੋ ਅਸੀਂ ਹੁਣ ਕੋਸ਼ਿਸ਼ ਕਰਾਂਗੇ ਅ, ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕਿ ਜਿਹੜੇ ਮਾਤਾ ਵੱਲੋਂ ਜਿਵੇਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੀ ਮਾਰਕਟਾਈ ਕੀਤੀ ਜਾਂਦੀ ਆ। ਭੈਣ ਜੀ, ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਮਾਤਾ ਵੱਲੋਂ ਜਿਹੜੀ ਆ ਮਾਰ ਕਟਾਈ ਜਿਹੜੀ ਆ ਉਹ ਕੀਤੀ ਜਾਂਦੀ ਆ, ਉਹਨਾਂ ਦਾ ਸਮਾਨ ਨਹੀਂ ਚੁੱਕਣ ਦਿੱਤਾ ਜਾ ਰਿਹਾ, ਉਹ ਮਜਬੂਰ ਹੋ ਕੇ ਭਰੇ ਮਨ ਦੇ ਨਾਲ ਘਰ ਛੱਡਣ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ? ਆਪਣਾ ਪੱਖ ਦਿਓ। ਭੈਣ ਜੀ, ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਮਾਤਾ ਵੱਲੋਂ ਤੁਹਾਡੇ ਉੱਪਰ ਮਾਰ ਕਟਾਈ ਮਾਰ ਕਟਾਈ ਨਹੀਂ, ਸਰਪੰਚ ਦੇ ਉੱਪਰ ਦੋਸ਼ ਨਹੀਂ ਲੱਗ ਰਹੇ।
ਤੁਸੀਂ ਇੱਦਾਂ ਕਰੋ ਕਿ ਸਰਪੰਚ ਕੋਲ ਜਾਓ, ਉੱਥੇ ਜਾ ਕੇ ਗੱਲ ਕਰੋ, ਸਰਪੰਚ ਨਾਲ ਗੱਲ ਕਰੋ। ਹਾਂਜੀ, ਸਾਡੇ ਤੇ ਅਤਿਆਚਾਰ ਕਰਦੇ ਆ, ਮਾਰ ਕੁੱਟ ਇਹ ਕਰਦੇ, ਕੈਮਰੇ ਲਾਏ।
ਦੋਸ਼ ਭੈਣ ਜੀ ਸਰ
ਆਹ ਦੇਖੋ, ਇੱਥੇ ਕੌਣ ਕੈਮਰਾ ਲਾਉਂਦਾ? ਆਹ ਕੈਮਰਾ ਤੋੜਿਆ, ਠੀਕ ਹੈ ਨਾ? ਫਿਰ ਇੱਥੇ ਬਾਹਰ ਲਾਇਆ ਸੀ ਕੈਮਰਾ ਉੱਥੇ ਹੈ।
ਕੈਮਰਾ ਲਾਂਦਾ ਹੈ।
ਹਾਂਜੀ।
ਤੁਸੀਂ ਦੱਸੋ, ਸਾਨੂੰ ਤੰਗ ਕਰਦੀਆਂ ਇਹ ਮਾਵਾਂ ਧੀਆਂ।
ਅੱਛਾ, ਲੋਬੀ ਦੇ ਵਿੱਚ ਜਿਹੜਾ ਵਾ ਉਹ ਕੈਮ
ਤੁਸੀਂ ਦੇਖੋ, ਇਹ ਉਤਾਰਿਆ
ਕੱਟੀਆਂ ਲੱਗੀਆਂ, ਇੱਥੇ ਕੈਮਰਾ ਲਾਇਆ, ਇੱਥੇ ਸੋਣਾ ਨਹੀਂ ਹੈਗਾ, ਕਿੱਥੇ ਜਾ ਕੇ ਸੋਈਏ ਅਸੀਂ?
ਨਹੀਂ, ਤੁਸੀਂ ਭੈਣ ਜੀ ਕਹਿ ਰਹੇ ਹੋ ਨਾ ਕਿ ਤੁਹਾਡੇ ਤੇ ਦੋਸ਼ ਲੱਗੇ, ਸਰਪੰਚ ਨਾਲ ਗੱਲ ਕਰੋ। ਤੁਸੀਂ ਆਪ- ਤੁਹਾਨੂੰ ਅਧਿਕਾਰ ਬਣਦਾ ਆਪਣਾ ਪੱਖ ਰੱਖਣ ਦਾ, ਆਪਣਾ ਪੱਖ ਪੱਖ ਰੱਖਣ ਦਾ।
ਸਾਰਾ ਕੁਝ ਪਤਾ ਸਰਪੰਚ ਹੁਣਾਂ ਨੂੰ, ਤੁਸੀਂ ਗੱਲ ਕਰੋ। ਜਿਹੜੇ ਸਰਪੰਚ ਦੀ ਗੱਲ ਨਹੀਂ ਮੰਨਦੇ, ਸਮਝਾ ਸਮਝਾ ਕੇ ਥੱਕ ਗਏ ਲੋਕੀ।
ਸਰਪੰਚ ਸਰਪੰਚ ਨਾਲ ਗੱਲ ਬਾਅਦ ਚ ਕੀਤੀ ਜਾਊਗੀ। ਕੈਮਰੇ ਤੋਂ ਇਲਾਵਾ ਮਾਰ ਕਟਾਈ ਦੇ ਦੋਸ਼ ਉਹਨਾਂ ਨੇ ਤੁਹਾਡੇ ਤੋਂ ਲਾਏ ਆ। ਮਾਰ ਕਟਾਈ ਦੇ ਸਬੰਧ ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਿਹੜੇ ਮਾਰ ਕੁਟਾਈ ਹੈ? ਵੀਡੀਓ ਦਿਖਾਓ, ਜਿਹੜੀ ਮਾਰ ਕੁਟਾਈ ਕੀਤੀ ਹੈ, ਵੀਡੀਓ ਦਿਖਾਓ।
ਦੱਸੋ ਵੀਡੀਓ ਕਿੱਥੇ ਆ?
ਨਹੀਂ ਨਹੀਂ, ਉਹਨਾਂ ਨੇ ਦੋਸ਼ ਲਗਾਏ ਨੇ ਬੋਲ ਕੇ।
ਦੋਸ਼ ਹੀ ਲਗਾਏ, ਤੁਸੀਂ ਪ੍ਰੂਫ ਦੇਖੋ ਨਾ।
ਦੋਸ਼ ਬਹੁਤ ਕੁਝ ਲਾਉਂਦੇ ਆ।
ਤੁਸੀਂ ਹੁਣ ਆਏ ਆ ਨਾ, ਤਾਂ ਪ੍ਰੂਫ ਦਿਖਾਓ ਇਹਨਾਂ ਨੂੰ, ਬੋਲੋ।
ਹਾਂਜੀ, ਠੀਕ ਹੈ ਜੀ। ਜਾਣੀ ਜਿਹੜੇ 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 ਦੋਸ਼ ਲਗਾਏ ਤੁਹਾਡੇ ਤੋਂ ਗਲਤ ਨੇ?
ਪ੍ਰੂਫ ਦਿਖਾਓ ਨਾ ਇਹਨਾਂ ਨੂੰ ਕਿਆ ਹੈ।
ਗਲਤ ਆ, ਉਹ ਗਲਤ ਹੈ।
ਹਾਂਜੀ।
ਇਹ ਜੋ ਕਰਦੇ ਸਹੀ ਕਰਦੇ? ਤੁਸੀਂ ਦੱਸ ਦਿਓ, ਸਹੀ ਕਰਦੇ ਆ?
ਮਾਤਾ ਮਾਤਾ ਕਹਿ ਰਹੇ ਨੇ ਕਿ ਸਾਨੂੰ ਮਾਤਾ ਕਹਿ ਰਹੇ
ਮਾਤਾ ਤਾਂ ਬਹੁਤ ਕੁਝ ਕਹੋਗੇ। ਹੁਣ ਕਹਿੰਦੇ ਸਾਨੂੰ ਮਾਰਕੁੱਟ ਕੀਤੀ, ਪ੍ਰੂਫ ਦਿਖਾਓ ਨਾ। ਕੈਮਰੇ ਵੀ ਲਗਾਏ ਇਹਨਾਂ ਨੇ, ਇਹਨਾਂ ਦੇ ਰੂਮ 'ਚ ਕੈਮਰਾ ਲੱਗਾ, ਇਹਨਾਂ ਨੂੰ ਕਹੋ ਕਿ ਪ੍ਰੂਫ ਦਿਖਾਓ, ਵੀਡੀਓ ਦਿਖਾਓ।
ਮਾਤਾ ਕਹਿ ਰਹੀ ਵੀ ਸਾਨੂੰ ਘਰੋਂ ਕੱਢ, ਇਹਨਾਂ ਦੇ ਰੂਮ ਦੇ ਵਿੱਚ ਲੱਗਿਆ ਹੋਇਆ।
ਹਾਂਜੀ, ਰੂਮ 'ਚ ਵੀ ਲੱਗਾ ਆ, ਬਾਹਰ ਲੱਗਾ ਸੀ ਨੇ। ਇੱਥੇ ਦੱਸੋ ਇਹ ਜਾਇਜ਼ ਹੈ ਇੱਥੇ ਕੈਮਰਾ ਲਾਣਾ ਇੱਥੇ ਬੈੱਡ ਤੇ?
ਅੱਛਾ, ਬੈੱਡ ਤੇ ਕੈਮਰਾ ਲਾਇਆ ਹੋਇਆ।
ਤੁਸੀਂ ਆਪ ਦੇਖ ਲਓ ਜੀ, ਤੁਸੀਂ ਨਹੀਂ ਅੱਗ ਕਿਹਦੇ ਲਈ ਲੱਗੀਆਂ ਹੈ।
ਆਓ ਮਾਤਾ ਨਾਲ ਦੁਬਾਰਾ ਗੱਲਬਾਤ ਕਰ ਲੈ। ਮਾਤਾ ਜੀ, ਤੁਹਾਡੇ ਤੇ ਇਹ ਵੀ ਦੋਸ਼ ਨੇ ਕਿ ਲੌਬੀ ਦੇ ਵਿੱਚ ਜਿਹੜੇ ਨੇ ਤੁਸੀਂ ਕੈਮਰੇ ਫਿੱਟ ਕੀਤੇ ਹੋਏ ਆ।
ਲ- ਮੈਂ ਇਹ ਨਹੀਂ ਘਰ ਮੈਂ ਲਾਏ ਰਹੇ ਭਾਜੀ, ਮੈਂ ਲਗਾਏ ਰਹੇ, ਇਹ ਨਹੀਂ ਨਾ ਘਰ ਮੈਂ ਲਗਾਏ ਬਾਹਰ ਹੀ।
ਹਾਂਜੀ, ਹਾਂਜੀ,
ਜਿਲੇ ਆਇਆ ਇਹਨਾਂ ਖਿਲਾਤਾ, ਸਰਪੰਚ ਕਿਆ ਖਿਲਾਇਆ, ਖੋਲ ਦਿੱਤਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਵਿਹੜੇ ਲਾਏ ਰਹੇ, ਵਿਹੜੇ ਤੋੜਤਾ। ਮੁੰਡਾ ਮ- ਵੱਡੇ ਮੁੰਡੇ ਦਾ ਤੋੜਿਆ, ਤੋੜਤਾ। ਜੇ ਮੈਂ ਦੁਬਾਰਾ ਮੁੜ ਕੇ ਚੱਲ ਗਈ, ਪੇਕਿਆਂ ਦੇ ਚੱਲ ਗਈਆਂ। ਮੈਂ ਭਾਜੀ ਕੱਲੀ ਰਹਿਣੀ, ਬਿਮਾਰ ਸਦਾ ਰਹਿਣੀ।
ਹਾਂਜੀ,
ਮੇਰੇ ਡਾਕੂਮੈਂਟ ਦੇਖ ਲਓ ਬਿਮਾਰੀ ਦੇ ਸਾਰੇ।
ਠੀਕ ਹੈ।
ਤੇ ਇਹਦਾ ਫੇਰ ਲਾੜੀ ਦਾ।
ਜਾਣੀ ਜਿਹੜੇ ਕੈਮਰੇ ਉਹ ਤੇ ਚਲੋ ਆਮ ਘਰਾਂ 'ਚ ਸੇਫਟੀ ਵਾਸਤੇ ਵੀ ਲਵਾਏ ਹੁੰਦੇ ਆ।
ਹਾਂਜੀ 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 ਤੇ ਜੇ ਬਾਹਰ ਉਹਦਾ ਕੀ ਮਤਲਬ ਤੋੜਨ ਦਾ? ਬਾਹਰ ਲਾੜੀ ਨੂੰ ਬੋਟੀ ਦਾ ਤੋੜੇ, ਪਹਿਲਾਂ ਮੁੰਡੇ ਦਾ ਤੋੜਿਆ ਹੁਣ।
ਅੱਛਾ, ਬਾਹਰ ਵਾਲਾ ਵੀ ਤੋੜ ਦਿੱਤਾ, ਅੰਦਰ ਵਾਲਾ ਵੀ।
ਹਾਂਜੀ, ਬੋਟੀ।
ਸੋ ਇਹ ਸਨ ਜਿਵੇਂ ਮਾਤਾ ਦੀਆਂ ਨੂੰਹਾਂ, ਉਹਨਾਂ ਦਾ ਕਹਿਣਾ ਕਿ ਮਾਤਾ ਵੱਲੋਂ ਜਿਹੜਾ ਵਾ ਜਿਵੇਂ ਦੋਸ਼ ਲਗਾਏ ਗਏ ਨੇ ਬੇਬੁਨਿਆਦ ਨੇ ਤੇ ਕੋਈ ਵੀ ਉਹਨਾਂ ਨੇ ਅ, ਦੋਸ਼ਾਂ ਨੂੰ ਨਕਾਰਿਆ ਕਿ ਉਹਨਾਂ ਵੱਲੋਂ ਕੋਈ ਮਾਰ ਕਟਾਈ ਨਹੀਂ ਕੀਤੀ ਜਾਂਦੀ, ਸਗੋਂ ਮਾਤਾ ਵੱਲੋਂ ਜਿਹੜੇ ਆ ਲੌਬੀ ਦੇ ਵਿੱਚ ਜਿਹੜੇ ਆ ਉਹ ਕੈਮਰੇ ਲਗਾਏ ਗਏ ਨੇ। ਇਸ ਤੋਂ ਇਲਾਵਾ ਅ, ਬੈੱਡਰੂਮਾਂ ਨੂੰ ਲੋਕ ਲਗਾਏ ਆ। ਸੋ ਇੱਥੇ ਬਾਹਰ ਵੀ ਕੈਮਰੇ ਲੱਗੇ ਹੋਏ ਆ ਕਿ ਜਿਹੜੇ ਲੌਬੀ 'ਚ ਜਾਂ ਬਾਹਰ ਬਰਾਂਡੇ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ ਉਹ ਇਹਨਾਂ ਵੱਲੋਂ ਜਿਹੜੇ ਨੇ ਤੋੜ ਦਿੱਤੇ ਗਏ ਨੇ। ਸੋ ਸੇਫਟੀ ਵਾਸਤੇ ਉਹਨਾਂ ਨੇ ਦੱਸਿਆ ਕਿ ਕੈਮਰੇ ਜਿਹੜੇ ਨੇ ਘਰ ਦੇ ਵਿੱਚ ਲੱਗੇ ਹੋਏ ਆ। ਤੁਹਾਨੂੰ ਦੱਸ ਦਈਏ ਕਿ ਕੈਮਰੇ ਤੇ ਜਿਹੜੇ ਸਮੇਂ ਦੇ ਮੌਕੇ ਦੇ ਹਾਲਾਤਾਂ ਨੂੰ ਲੈ ਕੇ ਜੋ ਪੰਜਾਬ ਦੇ ਵਿੱਚ ਹਾਲਾਤ ਪਾਏ ਜਾ ਰਹੇ ਨੇ ਕਤਲੋ ਗਾਰਤ ਦੇ ਜਾਂ ਵਾਰਦਾਤਾਂ ਦੇ, ਚੋਰੀ ਦੀਆਂ ਵਾਰਦਾਤਾਂ ਦੇ, ਆਮ ਘਰਾਂ ਦੇ ਵਿੱਚ ਜਿਹੜੇ ਕੈਮਰੇ ਨੇ ਉਹ ਲੱਗੇ ਹੋਏ ਨੇ। ਤੇ ਸੋ ਇਹ ਅ, ਜਿਵੇਂ ਮਾਤਾ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਨੂੰ ਮਾਰ ਕਟਾਈ ਕਰਕੇ, ਤੰਗ ਪਰੇਸ਼ਾਨ ਕਰਕੇ ਘਰੋਂ ਕੱਢਿਆ ਜਾ ਰਿਹਾ, ਤੇ ਮਾਤਾ ਦੀਆਂ ਜਿਹੜੀਆਂ ਨੂੰਹਾਂ ਵਾ ਉਹਨਾਂ ਵੱਲੋਂ ਜਿਹੜਾ ਇਹਨਾਂ ਦੋਸ਼ਾਂ ਨੂੰ ਜਿਹੜਾ ਵਾ ਉਹ ਨਕਾਰਿਆ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਜਿਵੇਂ ਦੋਵਾਂ ਧਿਰਾਂ ਦਾ ਜਿਹੜਾ ਕਲੇਸ਼ ਹੈ, ਕੀ ਇਹ ਪਿੰਡ ਵਾਸੀਆਂ ਵੱਲੋਂ, ਮੋਹਤਬਾਰਾਂ ਵੱਲੋਂ ਮੁਕਾਇਆ ਜਾਂਦਾ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਇਹਨਾਂ ਦਾ ਕੋਈ ਮਾਮਲਾ ਜਿਹੜਾ ਸੁਲਝਾਇਆ ਜਾਂਦਾ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।